ਇਹ ਘਰ ਤੇ ਛੱਡਣਾ ਹੈ, ਸਾਰੀ ਰਾਤ ਬਹਿ ਕੇ ਕੱਟੀ ਦੀ ਆ, ਨਿੱਕੇ ਨਿੱਕੇ ਬੱਚੇ ਆ, ਨਾ ਜਾਣ ਜੋਗੇ ਆ ਨਾ ਰਹਿਣ ਜੋਗੇ ਆ।
ਕਹਿੰਦੇ ਰੋਟੀ ਬਣਾ ਕੇ ਜੇ ਖਾਣ ਹੀ ਲੱਗੇ ਸੀ ਤੇ ਬਸ ਉਧਰ ਗੋਲਾਬਾਰੀ ਸ਼ੁਰੂ ਹੋ ਗਈ ਸੀ। ਉਵੇਂ ਹੀ ਸਾਨੂੰ ਭੱਜਣਾ ਪਿਆ, ਸਮਾਨ ਚੁੱਕਣ ਦੀ ਵੀ ਹਿੰਮਤ ਨਹੀਂ ਕਿਸੇ ਦੀ ਪਈ ਸੀ।
ਆਮ ਜਨਤਾ ਨੂੰ ਤਾਂ ਓਨਾ ਹੀ ਡਰ ਹੈ ਜੀ, ਉਹ ਚਾਹੇ ਆਪਣੀ ਹੈ ਚਾਹੇ ਉਹਨਾਂ ਦੀ ਹੈ। ਇਸ ਕਰਕੇ ਉਹ ਜਿੰਨਾ ਕੁ ਆਪਾਂ ਨੂੰ ਡਰ ਹੁੰਦਾ ਜੀ ਆਪਣੀ ਪਛਾਣ ਹੋ ਜਾਈਏ, ਸੇਫ ਹੋ ਜਾਈਏ, ਇੰਨਾ ਕੁ ਉਹਨਾਂ ਨੂੰ ਵੀ ਹੁੰਦਾ ਵੀ ਜਿਹੜੇ ਜ਼ਿਆਦਾ ਬਾਰਡਰ ਬੈਲਟ ਦੇ ਉੱਤੇ ਬੈਠੇ ਨੇ।
ਤਾਂ ਕਰਕੇ ਸਾਰਿਆਂ ਨੂੰ ਜ਼ਿਆਦਾ ਡਰ ਇੱਧਰ ਬਣਿਆ। ਇੱਧਰ ਇਸ ਵਾਰ ਆਰਮੀ ਵੀ ਨਹੀਂ ਆਪਣੇ ਲੱਗ ਰਹੀ ਗੀ। ਇੱਥੇ ਕੋਈ ਆਰਮੀ ਨਹੀਂ ਪਹੁੰਚੀ ਕਿ ਨਹੀਂ ਤਾਂ ਅੱਗੇ ਆਰਮੀ ਸੁਰੱਖਿਆ ਵਾਸਤੇ ਪਹੁੰਚ ਰਹੀ ਸੀ। ਜੋ ਬੀਐਸਐਫ ਉਹ ਵੀ ਆ ਕੇ ਪਿੱਛੇ ਬੈਠ ਜਾਂਦੀ ਹੈ ਤਾਰਾਂ ਤੇ, ਇਸ ਵਕਤ ਕੋਈ ਵੀ ਨਹੀਂ ਹੈਗਾ।
ਭਾਰਤ ਪਾਕਿਸਤਾਨ ਦੇ ਵਿਚਕਾਰ ਵਿਗੜੇ ਰਿਸ਼ਤਿਆਂ ਤੋਂ ਬਾਅਦ ਸਰਹੱਦੀ ਪਿੰਡਾਂ ਦੇ ਲੋਕਾਂ ਦਾ ਘਰਾਂ ਚੋਂ ਜਾਣਾ ਲਗਾਤਾਰ ਜਿਹੜਾ ਜਾਰੀ ਹੈਗਾ। ਅਸੀਂ ਪਿੰਡ ਪੱਕਾ ਚਿਸ਼ਤੀ ਦੇ ਵਿੱਚ ਮੌਜੂਦ ਹਾਂ ਤੇ ਇੱਥੇ ਸਰਦਾਰ ਰਣਜੀਤ ਸਿੰਘ ਦਾ ਜਿਹੜਾ ਪਰਿਵਾਰ ਹੈਗਾ, ਉਹ ਵੀ ਜਿਹੜਾ ਹੈਗਾ ਇਸ ਪਿੰਡ ਚੋਂ ਨਿਕਲ ਕੇ ਹਿਜਰਤ ਕਰਨ ਲਈ ਜਿਹੜਾ ਹੈਗਾ ਮਜਬੂਰ ਹੈਗਾ। ਸੁਰੱਖਿਅਤ ਥਾਵਾਂ ਵੱਲ ਜਿਹੜਾ ਜਾਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈਗੀ। ਤੁਹਾਨੂੰ ਤਸਵੀਰਾਂ ਦਿਖਾਣੇ ਕਿ ਕਿਸ ਤਰ੍ਹਾਂ ਦੇ ਨਾਲ ਟਰਾਲੀ ਦੇ ਵਿੱਚ ਸਮਾਨ ਜਿਹੜਾ ਲੱਦਿਆ ਜਾ ਰਿਹਾ, ਘਰ ਦਾ ਜਿਹੜਾ ਜ਼ਰੂਰੀ ਸਮਾਨ ਹੈਗਾ ਅ, ਤੇ ਬੱਚਿਆਂ ਤੇ ਮਹਿਲਾਵਾਂ ਦੇ ਨਾਲ ਜਿਹੜਾ ਹੈਗਾ ਸੁਰੱਖਿਅਤ ਥਾਵਾਂ ਵੱਲ ਜਾਣ ਨੂੰ ਇਹ ਜਿਹੜਾ ਪਰਿਵਾਰ ਹੈਗਾ ਤਿਆਰ ਹੈਗਾ। ਦੱਸਿਆ ਜਾ ਰਿਹਾ ਹੈਗਾ ਕਿ ਜੰਗ ਜਿਹੜੀ ਹੈ ਕਿਸੇ ਸਮੇਂ ਵੀ ਜਿਹੜਾ ਲੱਗ ਸਕਦੀ ਹੈ। ਇਸੇ ਤੌਰ ਤੇ ਜਿਹੜਾ ਹੈਗਾ ਇਹਤਿਆਤ ਦੇ ਤੌਰ ਤੇ ਜਿਹੜੇ ਇਹ ਲੋਕ ਜਿਹੜੇ ਹੈਗੇ, ਇਹ ਪਰਿਵਾਰ ਹੈ ਜਿਹੜਾ ਇੱਥੋਂ ਜਿਹੜਾ ਹਿਜਰਤ ਕਰਨ ਲਈ ਮਜਬੂਰ ਹੈਗੇ। ਅ, ਪਰਿਵਾਰ ਸਾਡੇ ਨਾਲ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਆਖਰ ਕੀ ਕਾਰਨ ਕੀ ਹੈ ਕਿ ਕਿਉਂ ਜਿਹੜੇ ਇਹ ਲੋਕ ਹੈ ਜਿਹੜੇ ਘਰ ਛੱਡਣ ਵਾਸਤੇ ਮਜਬੂਰ ਹੈ। ਅ, ਸਤਿ ਸ਼੍ਰੀ ਅਕਾਲ ਜੀ। ਕੀ ਹੈ ਕਿ ਹਾਲਾਤ ਕੀ ਹੈ ਜੀ? ਮਤਲਬ ਕਹਿੰਦੇ ਹੈਗੇ ਕਿ ਬਾਰਡਰ ਦੇ ਜਿਹੜੇ ਪਿੰਡ ਹੈਗੇ, ਲੋਕ ਜਿਹੜੇ ਹੈ, ਜਿਵੇਂ ਤੁਸੀਂ ਹੋ, ਇੱਥੋਂ ਮਤਲਬ ਪਿੰਡ ਛੱਡਣ ਨੂੰ ਤਿਆਰ ਹੋ, ਘਰ ਛੱਡਣ ਨੂੰ ਤਿਆਰ ਹੋ?
ਹਾਂਜੀ ਵੀਰੇ, ਘਰ ਤੇ ਛੱਡਣਾ ਹੈ, ਸਾਰੀ ਰਾਤ ਬਹਿ ਕੇ ਕੱਟੀ ਦੀ ਆ, ਨਿੱਕੇ ਨਿੱਕੇ ਬੱਚੇ ਆ, ਨਾ ਜਾਣ ਜੋਗੇ ਆ ਨਾ ਰਹਿਣ ਜੋਗੇ ਆ। ਬੰਦਾ ਕਿੱਥੇ ਲੈ ਕੇ ਜਾਵੇ ਬੱਚਿਆਂ ਨੂੰ?
ਅੱਛਾ।
ਬਸ ਇਹੋ ਹੀ ਆ ਵੀ ਜ਼ਿਆਦਾ ਭੱਜਣਾ ਸੀ ਹੈ।
ਭੱਜਣਾ।
ਹਾਂਜੀ।
ਡਰ ਵੀ ਡਰ ਵੀ ਲੱਗਦਾ ਕਿ ਮਤਲਬ ਬਿਲਕੁਲ ਹੀ ਨਾਲ ਹੀ ਪਾਕਿਸਤਾਨ ਆ?
ਨਾਲ ਹੀ ਬਿਲਕੁਲ ਹੀ, ਨਾਲ ਜਾਣ ਜੋਗੇ ਨਾ ਰਹਿਣ ਜੋਗੇ, ਨਾ ਸੌਣ ਜੋਗੇ ਆ ਤੇ ਨਾ ਜਾਣ ਜੋਗੇ ਆ।
ਅੱਛਾ, ਤੇ ਫਿਰ ਜਾਓਗੇ ਕਿੱਥੇ ਫਿਰ ਉਹਨਾਂ ਜਿਹੜਾ?
ਕਿੱਥੇ ਜਾਣਾ ਵੀ ਵੇਖੀ ਜਾਓ ਹੁਣ ਕਿੱਥੇ ਜਾਣਾ ਹੈ। ਪਿੱਛੇ ਕਿਹੜੇ ਥਾਂ ਟਿਕਾਣੇ ਰੱਖੇ ਆ, ਚਾਹੇ ਕੋਈ ਘਰ ਬੂਹੇ ਆ, ਘਰ ਬੂਹੇ ਤਾਂ ਇਹੋ ਹੀ ਆ ਆਪਣੇ, ਇੱਥੇ ਹੀ ਰਹਿਣਾ ਹੈ।
ਪਹਿਲਾਂ ਵੀ ਜਿਹੜੀਆਂ ਕਹਿੰਦੇ ਹੈਗੇ ਕਿ ਇਹ ਜਿਹੜੇ ਜ- ਜੰਗ ਦੇ ਦੌਰਾਨ, ਚਾਹੇ ਇਕਹੱਤਰ ਦੀ ਚਾਹੇ ਪੈਂਹਠ ਦੀ ਜਦੋਂ ਜੰਗ ਹੋਈ ਹੈ, ਉਦੋਂ ਵੀ ਜਿਹੜੇ ਪਿੰਡ ਖਾਲੀ ਹੋ ਗਏ ਸੀ?
ਉਦੋਂ ਵੀ ਕਰਤੇ ਵੀਰੇ, ਪਿੰਡ ਉਦੋਂ ਸਾਰੇ ਖਾਲੀ ਕਰਤੇ ਸੀਗੇ। ਹਾਂ, ਬਸ ਇਹੋ ਹੀ ਆ, ਕੋਈ ਦੋ ਮਹੀਨੇ ਪਾਸੇ ਲਾ ਹੁੰਦਾ ਕਿ ਫਿਰ ਉਹੋ ਜਿਹੀ ਠੰਡ ਢੰਡੋਲਾ, ਫਿਰ ਚਾਰ ਕੁ ਦਿਨ ਰੌਲਾ ਪੈਂਦਾ ਇਸ ਤਰ੍ਹਾਂ ਹੀ, ਫੌਜ ਆ ਜਾਂਦੀ ਫਿਰ ਚੁਕਾ ਦਿੰਦੇ ਆ। ਬਸ ਇਹੋ ਹੀ ਕੰਮ ਬਣਿਆ ਰਹਿੰਦਾ।
ਔਖਾ ਫਿਰ ਜ਼ਿੰਦਗੀ ਹੈ ਜੇ ਅਜਿਹੇ ਹਾਲਾਤ।
ਔਖੇ ਆ ਵੀਰੇ, ਔਖੇ ਆ। ਨਿੱਕੇ ਨਿੱਕੇ ਬੱਚੇ, ਜੇ ਰਾਤ ਬਰਾਤੇ ਬੰਦਾ ਕਿੱਧਰ ਲੈ ਕੇ ਜਾਵੇ? ਛੋਟੇ ਛੋਟੇ ਬੱਚੇ ਆ ਨਾ,
ਕੋਈ ਦੱਸਿਆ ਕਿਸੇ ਨੇ ਕਿ ਮਤਲਬ ਇੱਥੋਂ ਪਿੰਡ ਛੱਡ ਦੋ ਜਾਂ ਕਿ ਜਾਂ ਫਿਰ ਆਪ ਹੀ ਜਿਹੜਾ ਹੈਗਾ ਕਿ ਦੇਖ ਲਿਆ ਕਿ ਹਾਲਾਤ ਇਹੋ ਜਿਹੇ ਬਣ ਸਕਦੇ?
ਰਹਿਣ ਜੋਗੇ ਆਪ ਹੀ ਵੇਲੇ ਹਾਲਾਤ ਵੇਖ ਕੇ ਵੀ ਜੋ ਫੌਜ ਆ ਜਾਂਦੀ ਹੈ, ਹਾਲਾਤ ਵੇਖ ਕੇ ਹੀ ਸਾਰੇ ਵੇਖੋ ਵੇਖੀ ਫਿਰ ਹੋ ਜਾਂਦੇ, ਚੱਲ ਜਾਂਦੇ ਆ। ਫਿਰ ਉਹ
ਕੀ ਗੱਲਾਂ ਸੁਣਦੇ ਹੋ ਜਿਹੜੀਆਂ ਪੁਰਾਣੀ ਜਦੋਂ ਜੰਗ ਹੋਈ ਹੈ, ਕੀ ਗੱਲਾਂ ਉਦੋਂ ਦੀਆਂ ਸੁਣਦੇ ਹੋ, ਕੀ ਹੁੰਦਾ ਸੀ ਹਾਲਾਤ?
ਉਦੋਂ ਵੀ ਇਹੋ ਇਹੋ ਹੀ ਭੱਜ ਨੱਸ ਉਦੋਂ ਸੀ, ਇਹੋ ਹੀ ਸੀ ਬਸ। ਜਾਂਦੇ ਸੀ, ਸਮਾਨ ਚੁੱਕ ਲੈਂਦੇ ਵਿਚਾਰੇ, ਚੱਲ ਜਾਂਦੇ ਸੀ, ਫਿਰ ਆ ਜਾਂਦੇ ਸੀ
ਹੂੰ ਫਿਰ ਔਖਾ ਕਹਿੰਦੇ ਉਦੋਂ ਜਿਹੜੇ ਹੈਗੇ ਬ- ਲੁੱਟੇ ਵੀ ਗਏ ਸੀਗੇ ਇੱਥੋਂ ਜਿਹੜੇ ਘਰ, ਜਿਹੜਾ ਸਮਾਨ ਜਦੋਂ ਛੱਡ ਕੇ ਜਦੋਂ ਗਏ ਆ ਪਰਿਵਾਰ ਸਾਰੇ।
ਬਸ। ਲੁੱਟੇ ਗਏ ਵੀਰੇ, ਸਾਰੇ ਲੁੱਟੇ ਗਏ। ਸਮਾਨ ਤਾਂ ਕੋਈ ਲੈ ਜਾਂਦੇ ਲੋਕ। ਹੁਣ ਇੰਨਾ ਘਰਾਂ ਦੇ ਸਮਾਨ ਜ਼ਿਮੀਂਦਾਰ ਕਿੰਨੇ ਕੁ ਚੁੱਕੇ, ਕੋ ਚੱਲ ਲੈ ਜਾਂਦੇ ਲੋਕ, ਕੋ ਲੈ ਜਾਂਦੇ।
ਹੂੰ
ਹੁਣ ਇੰਨਾ ਕਿੰਨਾ ਕੁ ਜਾਵੇ,
ਫਿਰ ਆਂਢ ਗੁਆਂਢ 'ਚ ਵੀ ਜਿਹੜਾ ਲੋਕ ਚਲੇ ਗਏ ਇੱਥੋਂ ਫਿਰ?
ਸਾਰੇ ਹੀ ਚਲੇ ਜਾਂਦੇ ਵੀਰੇ।
ਅੱਛਾ,
ਹਾਂ, ਰਾਤ ਨੂੰ ਤਾਂ ਹੁਣ ਵੀ ਰਾਤ ਵੀ ਸਾਰੇ ਹੀ ਚਲੇ ਜਾਂਦੇ ਆ।
ਹੂੰ
ਜਦੋਂ ਡਰ ਆ ਫਿਰ ਪਤਾ ਬੱਚੇ ਬਾਅਦ ਚ ਕਿੱਧਰ, ਰਾਤ ਕਿੱਧਰ ਲੈ ਕੇ ਬੰਦਾ ਤੁਰੇ, ਫਿਰ ਲੈ ਜਾਂਦੇ ਆ, ਸਾਹਮਣੇ ਚੱਲ ਜਾਂਦੇ।
ਔਖਾ ਹੈ ਜ਼ਿੰਦਗੀ, ਮਤਲਬ ਹੈ ਡਰ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ।
ਔਖੇ ਆ, ਸਾਰੀ ਰਾਤ ਹੀ ਨਾ ਸੌਣ ਜੋਗੇ, ਨਾ ਜਵਾਕ ਸੌਣ ਜੋਗੇ। ਬੱਚੇ ਵੀ ਨਹੀਂ ਸੌਂਦੇ ਡਰ ਵੇਖ ਕੇ। ਹਾਂ, ਡਰ ਸੁਣ ਕੇ ਬੱਚੇ ਵੀ ਨਹੀਂ ਸੌਂਦੇ।
ਵੇਖੋ ਜੀ, ਜੰਗ ਦਾ ਮਾਹੌਲ ਬਣਿਆ ਖੜ੍ਹਾ ਜੀ ਪੂਰਾ ਜੰਮੂ ਕਸ਼ਮੀਰ ਦੇ ਵਿੱਚ। ਜੋ ਮਤਲਬ ਉਹ ਪਹਿਲਗਾਮ ਦਾ ਅਟੈਕ ਹੋਇਆ, ਉਸ ਤੋਂ ਬਾਅਦ ਆਪਣਾ ਉੱਧਰ ਅਟੈਕ ਹੋਇਆ, ਇਸ ਕਰਕੇ ਦਹਿਸ਼ਤ ਦਾ ਮਾਹੌਲ ਤਾਂ ਲਗਭਗ ਸਾਰੇ ਬਾਰਡਰਾਂ 'ਤੇ ਹੀ ਬਣ ਗਿਆ ਜੀ। ਚਾਹੇ ਜੰਮੂ ਕਸ਼ਮੀਰ 'ਚ ਚਲੋ ਚੱਲ ਹੀ ਰਿਹਾ ਹੈ, ਪੰਜਾਬ 'ਚ ਵੀ ਹਰੇਕ ਬਾਰਡਰ 'ਤੇ ਬਣਿਆ ਹੋਇਆ ਹੈ ਅਤੇ ਡਰ ਵੀ ਜ਼ਰੂਰ ਹੈ ਜੀ। ਲੋਕ ਸੁਰੱਖਿਅਤ ਥਾਂ 'ਤੇ ਜਾ ਰਹੇ ਨੇ, ਕਿਉਂਕਿ ਹਰ ਇੱਕ ਨੂੰ ਆਪਦਾ ਪਰਿਵਾਰ ਵੀ ਜ਼ਰੂਰੀ ਹੈ ਜੀ। ਰੋਟੀ ਵੀ ਉਹਨੇ ਕਮਾਉਣੀ ਹੈ ਅਤੇ ਪਰਿਵਾਰ ਵੀ ਜ਼ਰੂਰੀ ਆ। ਇਸ ਕਰਕੇ ਦਹਿਸ਼ਤ ਦੇ ਮਾਹੌਲ ਦਾ ਕਰਕੇ ਹੀ ਇੱਥੋਂ ਸਾਨੂੰ ਥੋੜ੍ਹਾ ਜਿਹਾ ਸੇਫ ਥਾਂ 'ਤੇ ਜਾਣਾ ਪੈ ਰਿਹਾ ਹੈ।
ਰਾਤ ਨੂੰ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ ਇੱਥੋਂ ਦੇ?
ਰਾਤ ਨੂੰ ਜੀ ਹਾਲਾਤ ਤਾਂ ਵੈਸੇ ਲਗਭਗ ਦਹਿਸ਼ਤ ਵਾਲਾ ਹੀ ਹੁੰਦਾ ਹੈ। ਨਾ ਤਾਂ ਸੌਂ ਸਕਦੇ ਹਾਂ ਅਤੇ ਨਾ ਸਾਰੀ ਰਾਤ ਬੈਠ ਕੇ ਹੀ ਕੱਟੀ ਜਾਂਦੀ ਆ। ਸੌਂ ਤਾਂ ਨਹੀਂ ਸਕਦੇ ਜੀ, ਕੋਈ ਪਤਾ ਨਹੀਂ, ਕਿਉਂਕਿ ਬਾਰਡਰ 'ਤੇ ਬੈਠੇ ਹਾਂ ਅਤੇ ਹਲਚਲ ਹੋ ਵੀ ਸਕਦੀ ਹੈ, ਕਿਉਂਕਿ ਜਿਵੇਂ ਉੱਧਰ ਹੋ ਰਿਹਾ ਹੈ ਜੰਮੂ ਕਸ਼ਮੀਰ ਵਾਲੀ ਸਾਈਡ ਜਾਂ ਕੁਛ, ਤਾਂ ਉਸ ਚੀਜ਼ ਦਾ ਡਰ ਤਾਂ ਹੈਗਾ ਹੀ ਹੈ ਜੀ ਇਸ ਚੀਜ਼ 'ਚ। ਅਤੇ ਤਾਂ ਕਰਕੇ ਰਾਤ ਵੀ ਲਗਭਗ ਬਹਿ ਕੇ ਹੀ ਕੱਟਣੀ ਪੈਂਦੀ ਆ। ਛੋਟੇ ਛੋਟੇ ਬੱਚੇ ਨੇ, ਇਸ ਕਰਕੇ ਵੀ ਬਹਿ ਕੇ ਹੀ ਕੱਟਣੀ ਪੈਂਦੀ, ਕਿਉਂਕਿ ਜੇ ਕੋਈ ਗੱਲਬਾਤ ਬਣ ਜੇ ਤਾਂ ਫਿਰ ਔਖਾ ਹੋ ਜਾਂਦਾ ਨਿਕਲਣਾ ਜੀ।
ਬੱਚੇ ਵੀ ਪੁੱਛਦੇ ਹੋਣਗੇ ਕਿ ਮਤਲਬ ਕਿੱਥੇ ਚੱਲੇ ਆ, ਕਿਉਂ ਸਮਾਨ ਲੈ ਕੇ ਚੱਲੇ ਆ?
ਬਿਲਕੁਲ ਜੀ, ਬੱਚੇ ਪੁੱਛਦੇ ਨੇ ਵੀ ਆਪਾਂ ਟਰਾਲੀ 'ਚ ਸਮਾਨ ਲੈ ਕੇ ਆਪਾਂ ਆਪਦਾ ਘਰ ਛੱਡ ਕੇ ਕਿੱਥੇ ਚੱਲੇ ਹਾਂ। ਫਿਰ ਉਹਨਾਂ ਨੂੰ ਦੱਸੇ ਦੱਸ ਰਹੇ ਹਾਂ ਵੀ ਹੁਣ ਜਿੰਨਾ ਚਿਰ ਬੱਚਿਆਂ ਨੂੰ ਨਹੀਂ ਦੱਸਾਂਗੇ ਤਾਂ ਫਿਰ ਓਨਾ ਚਿਰ ਤੋਂ ਉਹ ਪੁੱਛਦੇ ਹੀ ਰਹਿਣਗੇ ਵੀ ਇਸ ਤਰ੍ਹਾਂ ਜੰਗ ਦਾ ਮਾਹੌਲ ਹੈ, ਲੜਾਈ ਲੱਗ ਸਕਦੀ ਹੈ, ਖਤਰਾ ਹੈ, ਇਸ ਕਰਕੇ ਆਪਾਂ ਸੇਫ ਜਗ੍ਹਾ 'ਤੇ ਜਾ ਰਹੇ ਹਾਂ।
ਸੇਫ ਜਗ੍ਹਾ ਤੇ ਜਾ ਰਹੇ।
ਹਾਂਜੀ,
ਤੁਹਾਡੇ ਬਜ਼ੁਰਗਾਂ ਨੇ ਵੀ ਤੁਹਾਨੂੰ ਦੱਸਿਆ ਹੋਣਾ ਕਿ ਮਤਲਬ ਪਿੰਡ ਦੇ ਵਿੱਚ ਜਦੋਂ ਪਹਿਲਾਂ ਇਸ ਤਰ੍ਹਾਂ ਦੇ ਹਾਲਾਤ ਹੋਏ ਸੀਗੇ, ਆਪਾਂ ਛੱਡ ਕੇ ਗਏ ਸੀਗੇ, ਛੋਟੇ ਸੀ ਉਦੋਂ ਤੁਸੀਂ ਤਾਂ ਫਿਰ?
ਹਾਂਜੀ, ਵੈਸੇ ਤਾਂ ਸਮਝ ਨਹੀਂ ਹੈਗੀ ਸੀ ਸਾਨੂੰ ਤਾਂ ਉਸ ਟਾਈਮ ਦੀ, ਅਤੇ ਦੱਸਦੇ ਆ ਵੀ ਜਦੋਂ ਪੈਂਹਠ ਤੇ ਇਕਹੱਤਰ ਵਾਲੀ ਜੰਗ ਹੋਈ ਸੀ, ਉਸ ਟਾਈਮ ਵੀ ਸਭ ਮੰਨ ਲਓ ਜਿਹੜੇ ਰਿਫਿਊਜੀ ਕੈਂਪ ਲੱਗਦੇ ਆ ਜਾਂ ਕਿ ਜਿਵੇਂ ਵੀ ਕਿਸੇ ਕੋਈ ਰਿਸ਼ਤੇਦਾਰ ਭੈਣ ਭਰਾ ਕੋਲੇ ਚਲਾ ਜਾਂਦਾ, ਜਿਹੜੇ ਥੋੜ੍ਹੇ ਪਿੱਛੇ ਸੇਫ ਜਗ੍ਹਾ ਹੈ, ਲਗਭਗ ਕੁਛ ਸਮਾਨ ਕੱਢਿਆ ਜਾਂਦਾ ਉਦੋਂ, ਕਿਉਂਕਿ ਜਦੋਂ ਖਤਰਾ ਬਣ ਜਾਂਦਾ ਜਾਂ ਐਮਰਜੈਂਸੀ ਪੈ ਜਾਂਦੀ ਏ, ਫਿਰ ਜਿੰਨਾ ਕੁ ਲੋੜੀਂਦਾ ਸਮਾਨ ਚੱਕ ਲੈਂਦੇ ਆਪਾਂ ਅਤੇ ਲੋਕ ਨਿਕਲ ਜਾਂਦੇ ਆ। ਅਤੇ ਉਦੋਂ ਵੀ ਐਂ ਹੀ ਹੋਇਆ ਸੀ, ਲਗਭਗ ਜਿੰਨਾ ਕੁ ਨਿਕਲਿਆ ਨਿਕਲਿਆ ਗਿਆ, ਕੁਛ ਮਗਰ ਰਹਿ ਗਿਆ, ਕੁਛ ਉਹਨਾਂ ਦੇ ਕਬਜ਼ੇ ਕੁਬਜ਼ੇ 'ਚ ਲੈ ਗਏ, ਕੁਛ ਸਮਾਨ ਉਹ ਚੱਕ ਕੇ ਲੈ ਗਏ, ਕੁਛ ਵੈਸੇ ਲੋਕ ਚੋਰ ਚਪਾਰੀ ਸਮਝੋ ਵੀ ਐਵੇਂ ਲੁੱਟਾ ਮਾਰੀ ਹੋ ਜਾਂਦੀ ਸੀ। ਇਸ ਕਰਕੇ
ਕਿ ਹਾਲਾਤ ਕਿਉਂ ਬਣਦੇ ਇਸ ਤਰ੍ਹਾਂ ਦੇ ਜਿਹੜੇ ਹੈਗੇ? ਮਤਲਬ ਮੰਨਦੇ ਹੋ ਕਿ ਤੁਸੀਂ ਤਾਂ ਚਲੋ ਯੂਥ ਹੋ, ਅੱਜ ਦੇ ਸਮੇਂ ਦੇ ਹੋ, ਕਿ ਇਹਨਾਂ ਹਾਲਾਤਾਂ ਨੂੰ ਜਿਹੜਾ ਨਹੀਂ ਬਣਨਾ ਚਾਹੀਦਾ, ਕਾਫੀ ਐਡਵਾਂਸ ਹੋ ਗਿਆ ਬੜਾ ਕੁਝ, ਸਭ ਕੁਝ ਹੋ ਗਿਆ?
ਅਸੀਂ ਤਾਂ ਆਪ ਇਹ ਚਾਹੁੰਦੇ ਹਾਂ ਜੀ, ਬਾਰਡਰ ਦੀ ਜ਼ਿੰਦਗੀ ਇਹ ਬਹੁਤ ਔਖੀ ਆ, ਕਿਉਂਕਿ ਰੋਜ਼ੀ ਰੋਟੀ ਵੀ ਕਮਾਉਣੀ ਹੈ ਅਤੇ ਪਰਿਵਾਰ ਵੀ ਸੰਭਾਲਣਾ ਹੈ, ਅਤੇ ਨਹੀਂ ਹੋਣਾ ਚਾਹੀਦਾ ਆਪਸੀ, ਚਾਹੇ ਦੇਸ਼ ਪਾਕਿਸਤਾਨ ਹੈ ਚਾਹੇ ਇੰਡੀਆ ਜਾਂ ਕੋਈ ਵੀ ਆ, ਪਿਆਰ ਦੇ ਮੰਨ ਲਓ ਹੋਣਾ ਚਾਹੀਦਾ ਵੀ ਆਪਸੀ ਪਿਆਰ ਵਧਣਾ ਚਾਹੀਦਾ, ਤਾਲਮੇਲ ਵਧਣਾ ਚਾਹੀਦਾ ਜੀ। ਅਤੇ ਇਸ ਕਰਕੇ ਪਰ ਬਾਕੀ ਜੋ ਹੋ ਜਾਂਦਾ ਬਾਰਡਰ 'ਤੇ ਹੁਣ ਉੱਧਰੋਂ ਵੀ ਅਤੇ ਇੱਧਰੋਂ ਵੀ, ਫਿਰ ਉਸ ਬਾਰੇ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ।
ਇਹ ਕਹਿੰਦੇ ਕਿ ਸੀ ਤਾਂ ਇੱਕੋ ਹੀ ਸਰ ਹੈ, ਚਾਹੇ ਲਹਿੰਦਾ ਪੰਜਾਬ ਹੈ ਚਾਹੇ ਚੜ੍ਹਦਾ ਪੰਜਾਬ ਹੈ, ਸਾਰੇ ਇੱਕੋ ਹੀ ਜਿਹੜੇ ਸੀਗੇ, ਤਾਰਬੰਦੀ ਵੀ ਨਹੀਂ ਇੱਥੇ ਸੀਗੀ ਜਿਹੜੀ ਹੈ।
ਪਹਿਲਾਂ ਤਾਰਬੰਦੀ ਵੀ ਨਹੀਂ ਸੀ ਹੈਗੀ, ਹਾਂਜੀ, ਬਾਅਦ ਵਿੱਚ ਹੀ ਤਾਰਬੰਦੀ ਹੋਈ ਹੈ ਜੀ।
ਤੇ ਤਾਰਬੰਦੀ ਹੋਈ ਤੇ ਉਸ ਤੋਂ ਬਾਅਦ ਜਿਹੜੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਕਿ ਅੱਜ ਜਿਹੜਾ ਹੈਗਾ ਚਾਹੇ ਉੱਧਰਲੇ ਮੁਲਕ ਦੇ ਲੋਕ ਹੈ ਚਾਹੇ ਇੱਧਰਲੇ ਹੈ, ਉਹ ਜਿਹੜੇ ਡਰ ਦੇ ਵਿੱਚ ਹੈ, ਦਹਿਸ਼ਤ ਦੇ ਵਿੱਚ।
ਹਾਂਜੀ ਬਿਲਕੁਲ ਜੀ ਬਿਲਕੁਲ, ਜਿੱਦਾਂ ਹੀ ਬਾਰਡਰ ਬੈਲਟ ਆਪਣੀ ਇੱਧਰਲੀ ਹੈ ਜੀ, ਉਵੇਂ ਹੀ ਉਸ ਸਾਈਡ ਵੀ ਆ, ਪਾਕਿਸਤਾਨ ਵਾਲੀ ਸਾਈਡ ਵੀ। ਉਹਨਾਂ ਨੂੰ ਵੀ ਉਨਾ ਹੀ ਡਰ, ਆਮ ਜਨਤਾ ਨੂੰ ਤਾਂ ਉਨਾ ਹੀ ਡਰ ਹੈ ਜੀ, ਉਹ ਚਾਹੇ ਆਪਣੀ ਹੈ ਚਾਹੇ ਉਹਨਾਂ ਦੀ ਹੈ। ਇਸ ਕਰਕੇ ਉਹ ਜਿੰਨਾ ਕੁ ਆਪਾਂ ਨੂੰ ਡਰ ਹੁੰਦਾ ਜੀ ਆਪੀ ਪਿਛਾਂਹ ਹੋ ਜਾਈਏ, ਸੇਫ ਹੋ ਜਾਈਏ, ਇੰਨਾ ਕੁ ਉਹਨਾਂ ਨੂੰ ਵੀ ਹੁੰਦਾ ਵੀ ਜਿਹੜੇ ਜ਼ਿਆਦਾ ਬਾਰਡਰ ਬੈਲਟ ਦੇ ਉੱਤੇ ਬੈਠੇ ਨੇ।
ਬਿਲਕੁਲ ਕਦੇ ਸੋਚਿਆ ਨਹੀਂ ਸੀਗਾ ਕਿ ਪਿੰਡ ਹੀ ਛੱਡ ਦਈਏ?
ਛੱਡਿਆ ਨਹੀਂ ਜਾਂਦਾ ਜੀ, ਸਭ ਕੁਛ ਇੱਥੇ ਆਪਦਾ ਜਨਮ ਭੂਮੀ ਵੀ ਲਗਭਗ ਮੇਰੀ ਤਾਂ ਇਹੀ ਹੈ ਜੀ, ਅਤੇ ਆਪਾਂ ਜਨਮ ਭੂਮੀ ਨੂੰ ਕਿਵੇਂ ਛੱਡ ਕੇ ਕਿੱਥੇ ਚਲੇ ਜਾਈਏ, ਇਸ ਕਰਕੇ ਇੱਥੇ ਰਹਿਣਾ ਪੈਂਦਾ। ਪਰ ਹਾਲਾਤਾਂ ਤੋਂ ਫਿਰ ਮਜਬੂਰ ਹੋ ਜਾਂਦੇ ਹਾਂ, ਜਦੋਂ ਕੋਈ ਇਸ ਤਰ੍ਹਾਂ ਦਾ ਜੰਗ ਦਾ ਮਾਹੌਲ ਬਣਦਾ ਜਾਂ ਦਹਿਸ਼ਤ ਦਾ ਬਣਦਾ, ਫਿਰ ਮਜਬੂਰੀ ਬਣ ਜਾਂਦੀ ਵੀ ਉੱਠ ਕੇ ਆਪਦੇ ਪਰਿਵਾਰ ਨੂੰ ਪਿੱਛੇ ਲੈ ਕੇ ਹੀ ਜਾਣਾ ਪੈਂਦਾ ਹੈ।
ਕਿਵੇਂ ਲੱਗਦਾ ਜੀ, ਮਤਲਬ ਜਿਹੜਾ ਹੈਗਾ ਤੁਸੀਂ ਜਾ ਰਹੇ ਹੋ ਸਮਾਨ ਛੱਡ ਕੇ, ਕਹਿੰਦੇ ਹੈਗੇ ਕਿ ਜਿਹੜੀ ਇਹ ਲੇਡੀਜ਼ ਹੁੰਦੀਆਂ, ਔਰਤਾਂ ਹੁੰਦੀਆਂ, ਘਰ ਦੇ ਨਾਲ ਲਗਾਵ ਬਹੁਤ ਹੁੰਦਾ ਹੈਗਾ, ਬੜਾ ਔਖਾ ਹੁੰਦਾ ਘਰ ਛੱਡ ਕੇ ਜਾਣਾ।
ਵੀਰ ਜੀ, ਘਰ ਛੱਡ ਕੇ ਜਾਣ ਨੂੰ ਕਿਸੇ ਦਾ ਨਹੀਂ ਦਿਲ ਕਰਦਾ, ਪਰ ਮਜਬੂਰੀ ਬਣ ਜਾਂਦੀ ਹੈ। ਹੁਣ ਬੱਚੇ ਲੈ ਕੇ ਨਾ ਇੱਥੇ ਰਹਿ ਸਕਦੇ ਹਾਂ ਨਾ ਜਾ ਸਕਦੇ ਹਾਂ, ਬੜਾ ਔਖਾ ਹੋ ਕੇ ਘਰ ਬਣਾਈਦਾ ਹੈ, ਤਾਂ ਕਰਕੇ। ਹਾਂਜੀ,
ਪਹਿਲਾਂ ਕਦੇ ਸੋਚਿਆ ਸੀਗਾ ਕਿ ਇਸ ਤਰ੍ਹਾਂ ਦੇ ਹਾਲਾਤ ਹੋਣਗੇ?
ਨਹੀਂ ਸੋਚਿਆ ਤਾਂ ਨਹੀਂ ਸੀ ਵੀਰ ਜੀ। ਦੋ ਹਜ਼ਾਰ ਜਦੋਂ ਸਤਾਰਾਂ 'ਚ ਵੀ ਉੱਠ ਕੇ ਗਿਆ ਸੀ, ਉਦੋਂ ਵੀ ਨਹੀਂ ਸੋਚਿਆ ਸੀ। ਉਦੋਂ ਵੀ ਦੁਪਹਿਰ ਦਾ ਟਾਈਮ ਸੀ, ਅਨਾਉਂਸਮੈਂਟ ਹੋਈ ਸੀ, ਉਦੋਂ ਵੀ ਸਾਨੂੰ ਇਵੇਂ ਜਾਣਾ ਪਿਆ ਸੀ।
ਹੂੰ ਤੇ ਉਦੋਂ ਵੀ ਫਿਰ ਸਾਰਾ ਇਸ ਤਰ੍ਹਾਂ ਹੀ ਚਲੇ ਗਏ ਸੀ ਸਾਰੇ ਘਰੋਂ?
ਹਾਂਜੀ, ਉਸ ਉਦੋਂ ਵੀ ਇਸ ਤਰ੍ਹਾਂ ਸਮਾਨ ਲੈ ਕੇ ਅਸੀਂ ਸ਼ਾਮ ਨੂੰ ਛੇ ਸੱਤ ਵਜੇ ਚਲੇ ਗਏ ਸੀ ਅਤੇ ਉਦੋਂ ਤਾਂ ਤਿੰਨ ਚਾਰ ਦਿਨਾਂ ਬਾਅਦ ਵਾਪਸ ਆ ਗਏ ਸੀ, ਕੰਮ ਠੰਡਾ ਹੋ ਗਿਆ ਸੀ।
ਅੱਛਾ,
ਪਰ ਇਸ ਵਾਰੀ ਹਾਲਾਤ ਜ਼ਿਆਦਾ ਵਿਗੜ ਰਹੇ ਨੇ, ਜਿਵੇਂ ਜਿਵੇਂ ਖਬਰਾਂ ਸੁਣ ਰਹੇ ਹਾਂ, ਉਹਦੇ ਕਰਕੇ ਰਾਤ ਨੂੰ ਨੀਂਦ ਨਹੀਂ ਆਉਂਦੀ, ਬੱਚਿਆਂ ਨੂੰ ਵੀ ਲੈ ਕੇ ਬੈਠਣਾ ਪੈਂਦਾ ਹੈ। ਪਰ ਘਰ ਵੱਲ ਨਿਗਾਹ ਮਾਰਦੇ ਹਾਂ ਤਾਂ ਘਰ ਛੱਡ ਕੇ ਜਾਣ ਨੂੰ ਬਹੁਤ ਔਖਾ ਹੁੰਦਾ ਪਿਆ।
ਬਿਲਕੁਲ, ਇਹ ਘਰ ਦੇ ਨਾਲ ਜਿਹੜੇ ਹੈਗੇ ਬੜੀਆਂ ਯਾਦਾਂ ਜੁੜੀਆਂ ਹੁੰਦੀਆਂ ਕਿ ਮਤਲਬ ਸਮਾਨ ਹੁੰਦਾ ਜਦੋਂ ਨਾ ਸੰਭਾਲੀਏ ਤਾਂ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਖਰਾਬ ਹੋ ਜਾਂਦੀਆਂ। ਪਹਿਲਾਂ ਇਹ ਦੱਸਦੇ ਗਏ ਕਿ ਜਦੋਂ ਇੱਥੋਂ ਮਕਾਨ ਛੱਡ ਕੇ, ਘਰ ਛੱਡ ਕੇ ਜਾਂਦੇ ਸੀ ਤੇ ਉਦੋਂ ਲੁੱਟਿਆ ਵੀ ਜਾਂਦਾ ਸੀਗਾ ਜਾਂ ਸਮਾਨ ਜਦੋਂ ਜਦੋਂ ਤੱਕ ਵਾਪਸੀ ਪਹੁੰਚਦੇ ਖਰਾਬ ਹੋ ਚੁੱਕਿਆ ਹੁੰਦਾ।
ਹਾਂਜੀ, ਉਹ ਤਾਂ ਵੀਰ ਜੀ ਬਿਲਕੁਲ ਗੱਲ ਸੱਚ ਹੈ। ਹੁਣ ਵੱਡੇ ਸਾਰੇ ਇਹੀ ਕਹਿੰਦੇ ਨੇ, ਜੋ ਵੀ ਆਪਦਾ ਪੈਸਾ ਧੇਲਾ ਜਾਂ ਟੂਮ ਛੱਲਾ ਆਪਦਾ ਸਾਂਭ ਲਓ, ਕਿਉਂਕਿ ਜਦੋਂ ਪਿਛਲੀ ਵਾਰ ਵੀ ਲੜਾਈ ਹੋਈ ਸੀ, ਸਭ ਨੇ ਸਭ ਕੁਝ ਲੁੱਟ ਲਿਆ ਸੀ।
ਬਿਲਕੁਲ ਇਸੇ ਗੱਲ ਹੈ। ਹੂੰ
ਬਹੁਤ ਉਦੋਂ ਵੀ ਲੁੱਟਾਂ ਮਾਰੀ ਹੋਈ ਸੀ, ਬਹੁਤ ਬੁੜੀਆਂ ਨੂੰ ਵੀ ਬੇਇੱਜ਼ਤ ਕੀਤਾ ਗਿਆ ਸੀ।
ਹੂੰ
ਮੇਰੇ ਮੰਮਾ ਇੱਥੋਂ ਦੇ ਨੇ, ਉਹਨਾਂ ਨੇ ਵੇਖੀ ਹੋਈ ਲੜਾਈ ਛੋਟੇ ਹੁੰਦਿਆਂ ਤੋਂ, ਤਾਂ ਕਰਕੇ ਉਹਨਾਂ ਕਰਕੇ ਸਾਨੂੰ ਵੀ ਹੁਣ ਬਹੁਤ ਡਰ ਲੱਗ ਰਿਹਾ ਵੀ ਪਤਾ ਨਹੀਂ ਬੱਚੇ ਲੈ ਕੇ ਨਿਕਲਣਾ ਜਾਇਆ ਜਾਊਗਾ ਕਿ ਨਹੀਂ।
ਹੂੰ ਅੱਛਾ, ਤੁਹਾਨੂੰ ਦੱਸਦੇ ਉਹ ਦੱਸਦੇ ਤਾਂ ਉਦੋਂ ਦੀਆਂ ਗੱਲਾਂ ਕਿ ਕੀ ਹੋਇਆ ਕੀ ਸੀਗਾ ਕਿਵੇਂ?
ਹਾਂਜੀ ਹਾਂਜੀ, ਮੰਮਾ ਦੱਸਦੇ ਨੇ, ਕਹਿੰਦੇ ਉਦੋਂ ਵੀ ਅਸੀਂ ਛੋਟੇ ਛੋਟੇ ਸੀ, ਉਦੋਂ ਵੀ ਆਰਮੀ ਲੱਗੀ ਸੀ, ਪਰ ਪੁੱਛਦੇ ਸੀ ਆਰਮੀ ਕੁਛ ਨਹੀਂ ਦੱਸ ਰਹੀ ਸੀ।
ਅੱਛਾ।
ਕਹਿੰਦੇ ਰੋਟੀ ਬਣਾ ਕੇ ਅਜੇ ਖਾਣ ਹੀ ਲੱਗੇ ਸੀ ਤੇ ਬਸ ਉਧਰੋਂ ਗੋਲਾਬਾਰੀ ਸ਼ੁਰੂ ਹੋ ਗਈ ਸੀ, ਉਵੇਂ ਹੀ ਸਾਨੂੰ ਭੱਜਣਾ ਪਿਆ, ਸਮਾਨ ਚੁੱਕਣ ਦੀ ਵੀ ਹਿੰਮਤ ਨਹੀਂ ਕਿਸੇ ਦੀ ਪਈ ਸੀ। ਤੇ ਉਦੋਂ ਤਿੰਨ ਚਾਰ ਸਾਲ ਪਾਸੇ ਰਹਿਣਾ ਪਿਆ ਸੀ, ਆਉਂਦਿਆਂ ਨੂੰ ਘਰ ਘੁਰ ਸਭ ਕੁਛ ਉੱਜੜ ਗਿਆ ਸੀ।
ਅੱਛਾ, ਸਾਰਾ ਕੁਝ ਜਿਹੜਾ ਸਮਾਨ ਜਿਹੜਾ।
ਹਾਂਜੀ, ਸਾਰਾ ਕੁਛ ਉਦੋਂ ਉੱਜੜ ਗਿਆ ਜਦੋਂ ਮੰਮਾ ਛੋਟੇ ਜਿਹੀ ਉਮਰ ਦੀ ਸੀ।
ਹੂੰ
ਤਾਂ ਕਰਕੇ ਵੀਰ ਜੀ ਬਹੁਤ ਡਰ ਲੱਗ ਰਿਹਾ, ਹੁਣ ਬੱਚੇ ਲੈ ਕੇ ਕਿੱਥੇ ਜਾਈਏ, ਬਹੁਤ ਔਖਾ ਹੋ ਕੇ ਘਰ ਬਣਾਈਦਾ ਹੈ।
ਪਰ ਲੱਗਦਾ ਨਹੀਂ ਕਿ ਮਤਲਬ ਨਹੀਂ ਇਸ ਤਰ੍ਹਾਂ ਦੇ ਹਾਲਾਤ ਨਹੀਂ ਪੈਦਾ ਹੋਣੇ ਚਾਹੀਦੇ, ਕਿਉਂਕਿ ਮਤਲਬ ਜਿਹੜਾ ਘਰ ਛੱਡਣਾ ਹੈ ਨਾ ਬਹੁਤ।
ਹਾਂਜੀ ਵੀਰ ਜੀ, ਆਪਾਂ ਤਾਂ ਮਹਾਰਾਜ ਅੱਗੇ ਇਹੋ ਅਰਦਾਸ ਕਰਦੇ ਵੀ ਇੱਦਾਂ ਦੇ ਨਾ ਹਾਲਾਤ ਨਾ ਬਣਨ, ਜੰਗ ਨਾ ਲੱਗੇ। ਜੰਗ ਇੱਕ ਵਾਰੀ ਸ਼ੁਰੂ ਹੋ ਗਿਆ ਨਾ, ਸਭ ਕੁਛ ਉੱਜੜ ਪੁੱਜੜ ਜਾਏਗਾ। ਸਭ ਨੇ ਮਸਾਂ ਘਰ ਬਣਾਏ, ਬਹੁਤ ਔਖੇ ਵੀਰ ਜੀ ਘਰ ਬਣਦੇ ਨੇ।
ਖਾਸ ਕਰਕੇ ਇਹ ਵੀ ਇਹ ਗੱਲ ਹੈ ਕਿ ਮਤਲਬ ਜਿਹੜੇ ਬਾਰਡਰ ਦੇ ਪਿੰਡ ਹੈ, ਚਾਹੇ ਤੁਹਾਡਾ ਪਿੰਡ ਹੈ ਪੱਕਾ ਚਿਸ਼ਤੀ ਹੈਗਾ, ਮਤਲਬ ਬਾਰਡਰ ਦੇ ਜਿਹੜੇ ਪਿੰਡ ਹੈ, ਜਿਹੜੀ ਮਾਰ ਜਿਹੜੀ ਸਭ ਤੋਂ ਜ਼ਿਆਦਾ ਇਹਨਾਂ ਪਿੰਡਾਂ ਨੂੰ ਹੀ ਪੈਂਦੀ ਹੈ।
ਬਿਲਕੁਲ, ਇਹ ਤਾਰਾਂ ਦੇ ਲਾਗੇ ਆ ਜਾਂਦਾ, ਕਿਉਂਕਿ ਸਾਰੇ ਪਾਸੇ ਪਾਕਿਸਤਾਨ ਹੈਗਾ, ਇਹ ਗੋਠੇ ਇੱਧਰ ਨੂੰ ਆਉਂਦੀ ਆ, ਤਾਂ ਕਰਕੇ ਸਾਰਿਆਂ ਨੂੰ ਜ਼ਿਆਦਾ ਡਰ ਇੱਧਰ ਬਣਿਆ।
ਹੂੰ
ਇੱਧਰ ਇਸ ਵਾਰ ਆਰਮੀ ਵੀ ਨਹੀਂ ਆਪਣੇ ਲੱਗ ਰਹੀ ਗੀ, ਇੱਥੇ ਕੋਈ ਆਰਮੀ ਨਹੀਂ ਪਹੁੰਚੀ ਗੀ, ਨਹੀਂ ਤਾਂ ਅੱਗੇ ਆਰਮੀ ਸੁਰੱਖਿਆ ਵਾਸਤੇ ਪਹੁੰਚ ਰਹੀ ਸੀ।
ਅੱਛਾ। ਹੂੰ
ਜੋ ਬੀ ਐਸ ਐਫ ਉਹ ਵੀ ਆ ਕੇ ਪਿੱਛੇ ਬੈਠ ਜਾਂਦੀ ਹੈ ਤਾਰਾਂ 'ਤੇ, ਇਸ ਵਕਤ ਕੋਈ ਵੀ ਨਹੀਂ ਹੈਗਾ ਗਾ।
ਹੂੰ ਅੱਛਾ,
ਬਹੁਤ ਜ਼ਿਆਦਾ ਖਤਰਾ ਹੈ। ਰਾਤ ਵੀ ਬਹੁਤ ਔਖੀ ਕੱਢੀ ਹੈ ਤੇ ਵੀਰ ਜੀ ਹੁਣ ਫਿਰ ਰਾਤ ਨੂੰ ਬਹੁਤ ਡਰ ਲੱਗ ਰਿਹਾ।
ਰਾਤ ਨੂੰ ਡਰ ਲੱਗਦਾ ਨਾ, ਪਰ ਲੱਗਦਾ ਕਿ ਹਾਲਾਤ ਜਿਹੜੇ ਸੁਧਰਨਗੇ ਜਾਂ ਵਿਗੜਨਗੇ ਜਿਹੜੇ ਹਿਸਾਬ ਨਾਲ ਚੱਲ ਰਿਹਾ ਜਿਹੜਾ ਸਾਰਾ ਕੁਝ?
ਹਾਂਜੀ, ਜੋ ਖਬਰਾਂ ਅਨੁਸਾਰ ਦੇਖਿਆ ਜਾਵੇ ਤਾਂ ਹਾਲਾਤ ਵਿਗੜਨ 'ਚ ਹੀ ਹੈਗਾ ਹੈ, ਸੁਧਰਨ 'ਚ ਕੋਈ ਅਜੇ ਕੁਛ ਕਾਮਯਾਬੀ ਨਹੀਂ ਗੀ।
ਹੂੰ
ਖਬਰਾਂ ਤੋਂ ਸੁਣ ਸੁਣ ਕੇ ਤਾਂ ਜ਼ਿਆਦਾ ਡਰ ਖਤਰਾ ਵੱਧ ਰਿਹਾ ਹੈ।
ਫਿਰ ਕਿੱਥੇ ਪਿੱਛੇ ਕਿੱਥੇ ਜਾਓਗੇ, ਰਿਸ਼ਤੇਦਾਰਾਂ ਤੱਕ ਜਾਂ ਫਿਰ ਭੈਣ ਭਰਾ ਕੋਲੇ?
ਇਹ ਤਾਂ ਹੁਣ ਦੇਖਦੇ ਹਾਂ ਵੀਰ ਜੀ, ਜਿਵੇਂ ਵੀ ਹਾਲਾਤ ਬਣਨਗੇ, ਜਿੱਥੇ ਪਹੁੰਚਿਆ ਜਾਊਗਾ। ਹਜੇ ਕੋਈ ਪਤਾ ਨਹੀਂ ਵੀ ਲੜਾਈ ਵਿੱਚ ਕਿੱਥੇ ਨਿਕਲਾਂਗੇ ਤੇ ਕਿ ਨਹੀਂ ਨਿਕਲਿਆ ਜਾਊਗਾ, ਤਾਂ ਕਰਕੇ। ਪਰ ਬਹੁਤ ਮਾੜਾ ਹੈ, ਲੜਾਈ ਨਹੀਂ ਲੱਗਣੀ ਚਾਹੀਦੀ। ਰੱਬ ਅੱਗੇ ਇਹ ਅਰਦਾਸ ਕਰੋ ਵੀ ਲੜਾਈ ਠੰਡੀ ਹੋ ਜਾਵੇ, ਸਭ ਆਪੋ ਆਪਣੇ ਘਰ 'ਚ ਵਸਦੇ ਰਹਿਣ। ਹਾਂਜੀ, ਬਸ ਇਹੋ ਹੀ ਵੀਰ ਜੀ ਕਹਿਣਾ ਚਾਹੁੰਦੇ ਹਾਂ।
ਸੋ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਹੈਗੇ ਲੋਕ ਜਿਹੜੇ ਹੈਗੇ ਮਜਬੂਰ ਜ਼ਰੂਰ ਹੈ ਕਿ ਜਿਹੜੇ ਘਰ ਛੱਡਣ ਨੂੰ ਜਿਹੜੇ ਮਜਬੂਰ ਹੈ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਜਿਹੜੇ ਬਣੇ ਹੋਏ, ਜਿਸ ਤਰ੍ਹਾਂ ਦੇ ਨਾਲ ਭਾਰਤ ਪਾਕਿਸਤਾਨ ਦੇ ਵਿਚਕਾਰ ਜਿਹੜਾ ਤਣਾਅ ਵਾਲੀ ਜਿਹੜੀ ਸਥਿਤੀ ਬਣੀ ਹੋਈ ਹੈ। ਲੇਕਿਨ ਜਿਹੜੇ ਹੈਗੇ ਲੋਕ ਹੈ ਜਿਹੜੇ ਉਹ ਪਰਮਾਤਮਾ ਤੋਂ ਜਿਹੜੇ ਹੈਗੇ ਅਰਦਾਸ ਜ਼ਰੂਰ ਕਰ ਰਹੇ ਹੈ ਕਿ ਲੜਾਈ ਹੈ ਜਿਹੜੀ, ਜੰਗ ਹੈਗੀ, ਉਹਦੇ ਵਿੱਚ ਹੈ ਇੱਕ ਧਿਰ ਦਾ ਨੁਕਸਾਨ ਨਹੀਂ ਹੁੰਦਾ, ਦੋਵੇਂ ਧਿਰਾਂ ਦਾ ਜਿਹੜਾ ਨੁਕਸਾਨ ਹੁੰਦਾ ਤੇ ਸਭ ਤੋਂ ਵੱਡੀ ਮਾਰ ਜਿਹੜਾ ਹੈਗਾ ਬਾਰਡਰ ਦੇ ਜਿਹੜੇ ਪਿੰਡ ਹੈਗੇ ਉਹਨਾਂ ਲੋਕਾਂ ਨੂੰ ਜਿਹੜੀ ਹੈ ਪੈਂਦੀ ਹੈ। ਇਸ ਕਰਕੇ ਲੜਾਈ ਨਹੀਂ ਹੋਣੀ ਚਾਹੀਦੀ, ਮਾਹੌਲ ਜਿਹੜਾ ਹੈਗਾ ਉਹ ਸੁਧਰਨਾ ਚਾਹੀਦਾ ਹੈਗਾ, ਸ਼ਾਂਤ ਹੋਣਾ ਚਾਹੀਦਾ ਹੈਗਾ। ਉਹਦੇ ਵਿੱਚ ਹੀ ਚਾਹੇ ਦੋਵੇਂ ਮੁਲਕ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਹੈ ਭਲਾਈ ਹੈਗੀ। Avtar Gill, Bolly Holly Baba, Fazilka.